ਬਾਜ਼ਾਰ 'ਚ ਦਸ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਆ, ਤੁਸੀਂ ਕਹੀ ਜਾਂਦੇ ਹੋ ਉਨੱਤੀ ਸੌ ਪਚਾਨਵੇਂ 'ਚ, ਉਹ ਵੀ ਸਿਲਾਈ ਕਰਕੇ।
ਮਿਲਦਾ ਦਿੰਨੇ ਆ।
ਆ ਪੰਦਰਾਂ ਪੰਦਰਾਂ ਹਜ਼ਾਰ ਦਾ ਕੋਟ ਪੈਂਟ ਤੁਸੀਂ ਕਹਿੰਦੇ ਹੋ ਸੈਂਤੀ ਸੌ ਸੱਠ 'ਚ ਲੈ ਜਾਓ ਥ੍ਰੀ ਪੀਸ ਸਿਲਾਈ ਕਰਕੇ।
ਹਾਂਜੀ,
ਝੂਠ ਨਾ ਬੋਲ ਮੇਰੇ ਮੇਰੇ ਭਰਾਵਾਂ ਨੂੰ ਬੇਵਕੂਫ ਨਾ ਬਣਾ।
ਨਾ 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 ਨਾ, ਅਸੀਂ ਭਾਜੀ ਵੱਖਰੇ ਸਟਾਈਲ ਵਾਲੇ ਆ, ਜੋ ਗੱਲ ਕਹਿੰਦੇ ਆ ਡਗੇ ਦੀ ਚੋਟ ਤੇ ਕਹਿੰਦੇ ਆ। ਜੇ ਉਨੱਤੀ ਸੌ ਪਚਾਨਵੇਂ ਦਾ ਸੀ ਕੇ ਦੇ ਰਹੇ ਆ ਤਾਂ ਜਿਗਰੇ 'ਚ ਦਮ ਹੈਗਾ।
ਉਹ ਜਿਹੜਾ ਤਰਸੇਮ ਜੱਠਲ ਬਾਈ ਦਾ ਪਾ ਕੇ ਖੜਾ ਕੀਤਾ ਡੰਮੀ ਦੇ ਕੋਟ ਪੈਂਟ, ਹੁਣ ਇਹਨੂੰ ਤੁਸੀਂ ਕਹਿਣਾ ਵੀ ਅਠਾਰਾਂ ਹਜ਼ਾਰ ਰੁਪਏ ਦਾ
ਤਰਵੰਜਾ ਸੌ 'ਚ ਦੇ ਦਾਂਗੇ, ਤਰਵੰਜਾ ਸੌ 'ਚ ਸੀ ਕੇ।
ਲਾਈਨ ਵਾਲਾ ਕੋਟ ਪੈਂਟ।
ਬਿਲਕੁਲ ਬਿਲਕੁਲ, ਸਟਿਚ ਕਰਕੇ ਨਾਪ ਲੈ ਕੇ, ਰੈਡੀਮੇਡ ਦੀ ਨਹੀਂ ਗੱਲ ਕਰਦੇ, ਤਰਵੰਜਾ ਸੌ ਦਾ ਸੀ ਕੇ ਦਵਾਂਗੇ।
ਅੱਛਾ, ਹੁਣ ਬਲੇਜ਼ਰਾਂ ਦੇ ਵਿੱਚ ਫਿਰ ਲੁੱਟ ਕਰ ਲੈਣੀ ਤੁਸੀਂ।
ਭਾਜੀ ਕਿੰਨੇ ਦਾ ਮਿਲਦਾ ਬਾਜ਼ਾਰਾਂ 'ਚ?
ਇਹ ਮਿਲੇ ਹੀ ਆ ਨਾ ਅੱਠ ਨੌ ਹਜ਼ਾਰ ਦਾ,
ਪੰਤਾਲੀ ਸੌ ਰੁਪਏ ਦਾ ਸੀ ਕੇ ਦੇ ਦਾਂਗੇ, ਸਕਰੀਨਸ਼ਾਟ ਕਰਕੇ ਲੈ ਆਇਓ।
ਚਾਹੇ ਕੋਈ ਚੈੱਕ ਲੈ ਜਾਵੇ, ਚਾਹੇ ਪਲੇਨ, ਚਾਹੇ
ਮੈਂ ਕਹਿੰਨਾ ਵੂਲ ਦਾ ਕੱਪੜਾ ਦਵਾਂਗੇ ਇੱਕਦਮ ਗਰਮਾ ਗਰਮ।
ਓਏ ਮੈਨੂੰ ਪਤਾ ਆ। ਹੁਣ ਇੱਥੇ ਜਿਹੜੇ ਸਾਡੇ ਸ਼ਹਿਰੀ ਭਰਾ ਸ਼ੌਕੀਨ ਆ, ਤੁਸੀਂ ਕਹਿਣਾ ਕਢਾਈ ਵਾਲਾ ਹੈਗਾ ਜੀ, ਵੈਨ ਹੈਗਾ ਜੀ, ਕੱਪੜਾ ਚੰਗਾ ਜੀ, ਆਹ ਦੇਖੋ ਜੀ, ਉਹ ਦੇਖੋ ਜੀ। ਹੁਣ ਤੁਸੀਂ ਕਹਿਣਾ ਪੱਚੀ ਹਜ਼ਾਰ ਦਾ ਜੀ ਇਹ।
ਉਹ ਲੈ ਭਾਜੀ, ਇੰਨੀ ਲੁੱਟ ਤਾਂ ਬਾਜ਼ਾਰਾਂ 'ਚ ਹੁੰਦੀ ਆ, ਅਸੀਂ ਤਾਂ ਗਿਆਰਾਂ ਹਜ਼ਾਰ 'ਚ ਸੀ ਕੇ ਨਾਪ ਕਰਕੇ ਘੋੜੀ ਤੇ ਚੜਾ ਦੇਣਾ ਬੰਦਾ। ਇੰਗਲੈਂਡ ਵਾਲੇ ਇੱਥੋਂ ਬਵੰਜਾ ਬਵੰਜਾ ਸੌ 'ਚ ਬਣਾ ਕੇ ਲੈ ਗਏ ਅੰਗਰੇਜ਼ ਗੋਰੇ।
ਅੱਛਾ, ਲੌਂਗ ਕੋਟ ਬਾਹਰ ਵੀ ਬੰਦੇ ਬਣਾ ਕੇ ਲੈ ਕੇ ਜਾ ਰਹੇ ਆ।
ਬਿਲਕੁਲ, ਬਵੰਜਾ ਬਵੰਜਾ ਸੌ ਤੋਂ ਇੱਥੋਂ ਲੈ ਕੇ ਜਾ ਰਹੇ, Jandiala Guru ਦੀਆਂ ਲੋਕੇਸ਼ਨਾਂ ਲੱਭ ਲੱਭ ਕੇ ਆ ਜਾਂਦੇ ਆ।
ਅੱਛਾ, ਆਹ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਤਾਲੀ ਸੌ ਕਿੰਨਾ ਰੇਟ ਇਹਦਾ ਕੁੜਤੇ ਪਜਾਮੇ ਦਾ?
ਭਾਜੀ ਕੁੜਤੇ ਪਜਾਮੇ ਦਾ ਚਿੱਟੇ ਰੰਗ ਦਾ ਗੀਜ਼ਾ ਕਾਟਨ ਦਾ ਕੱਪੜਾ ਸੱਤ ਸੌ ਰੁਪਏ ਦਾ, ਸੱਤ ਸੌ ਸਵਾਈ, ਚੌਦਾਂ ਸੌ 'ਚ ਸੀ ਕੇ ਦੇ ਦਿੰਨੇ ਆ।
ਆ ਜਿਹੜਾ ਪਠਾਨੀ ਸੂਟ ਆ, ਸਲਵਾਰ ਪਾਈ ਆ ਬਾਊ ਨੇ, ਜੇਬਾਂ ਲੱਗੀਆਂ, ਤਣੀਆਂ ਲੱਗੀਆਂ, ਰੰਗ ਰੁੰਗ ਹੈਗੇ ਇਹ ਚ?
ਪੂਰੇ ਰੰਗ, ਪੂਰੇ ਰੰਗ, ਰੰਗਾਂ ਵਿੱਚ ਹੀ ਮੈਂ ਕਹਿੰਦਾ ਧੰਨ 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 ਕਰਾ ਦਾਂਗੇ।
ਅੱਛਾ, ਉਨੱਤੀ ਸੌ ਪਚਾਨਵੇਂ ਚ ਰੰਗ ਰੁੰਗ ਹੈਗੇ ਆ
ਮੈਂ ਕਹਿੰਦਾ ਰੰਗਾਂ ਦੀ ਢੇਰ ਲਾਤਾ ਢੇਰ, ਚਾਹੇ ਆਹ ਰੰਗ ਬਣਾ ਲਾ, ਚਾਹੇ ਆਹ ਰੰਗ ਬਣਾ ਲਾ, ਚਾਹੇ ਆਹ ਰੰਗ ਬਣਾ ਲਾ, ਇੱਧਰ ਆ ਜਾ, ਆਹ ਰੰਗ ਵੀ ਬਣਾ ਲਾ, ਜਿੰਨੇ ਮਰਜ਼ੀ ਰੰਗ ਬਣਾ ਲਾ।
ਉਨੱਤੀ ਸੌ ਪਚਾਨਵੇਂ ਚ?
ਬਿਲਕੁਲ ਭਾਈ, ਇਟਾਲੀਅਨ ਕੋਟ ਪੈਂਟ ਆ ਪੰਤਾਲੀ ਸੌ ਛਿਆਲੀ ਸੌ 'ਚ ਸੀ ਕੇ ਦੇ ਦੇਣੇ ਆ। ਜਿਹੜੇ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਵਾਲੇ ਕੋਟ ਪੈਂਟ ਮੰਨਦੇ, ਅਸੀਂ ਵੀਹ ਹਜ਼ਾਰ 'ਚ ਚਾਰ ਕੋਟ ਪੈਂਟ ਬਣਾ ਦੇਣੇ ਆ।
ਆ ਲਾਈਨਾਂ ਲੂਈਨਾਂ ਵਾਲਾ ਕੱਪੜਾ ਹੈਗਾ ਸਾਡੇ ਕੋਲ?
ਮੈਂ ਕਹਿੰਦਾ ਭਾਜੀ ਇਹ ਦੱਸੋ ਹੈ ਕਿ ਨਹੀਂ ਹੈਗਾ, ਚਾਹੇ ਲਾਈਨਾਂ ਵਾਲਾ, ਚਾਹੇ ਡੋਬੀ ਵਾਲਾ, ਚਾਹੇ ਚੈੱਕ ਵਾਲਾ। ਆਹ ਚੱਕ, ਆ ਇੱਥੇ ਤਾਂ ਲੁੱਟ ਹੁੰਦੀ ਆ। ਆ ਜਲੰਧਰ ਵਾਲੇ, ਆ ਚੰਡੀਗੜ੍ਹ ਵਾਲੇ, ਆ ਮੁਕਤਸਰ ਵਾਲੇ ਇਦਾਂ ਦੀਆਂ ਫੋਟੋਆਂ ਦਿਖਾ ਦਿਖਾ ਕੇ ਪੱਚੀ ਪੱਚੀ ਹਜ਼ਾਰ ਤੁਹਾਡੇ ਤੋਂ ਲੈ ਲੈਂਦੇ ਆ।
ਹਾਂ,
ਅਸੀਂ ਪੰਜ ਪੰਜ ਛੇ ਛੇ ਹਜ਼ਾਰ 'ਚ ਇਦਾਂ ਦੀਆਂ ਵਧੀਆ ਵਧੀਆ ਨਵੇਂ ਨਵੇਂ ਕੱਪੜੇ ਸੀ ਕੇ ਦੇ ਦੇਣੇ ਆ।
ਐਦਾਂ ਦੇ
ਮੈਂ ਕਹਿੰਦਾ ਭਾਜੀ ਐਂਡਲੈਸ ਕੰਮ ਆ।
ਹਰ ਕੱਪੜੇ 'ਚ
ਆ ਚੱਕ ਭਾਜੀ, ਰੇਮੰਡ ਦਾ ਕੋਟ ਪੈਂਟ ਕਹਿ ਕਹਿ ਕੇ ਵੀਹ ਵੀਹ ਹਜ਼ਾਰ ਲੈ ਲੈਂਦੇ ਆ, ਅਸੀਂ ਬਿਆਸੀ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ।
ਆ ਸ਼ਰਟਾਂ ਸ਼ੁਰਟਾਂ
ਮੈਂ ਕਹਿੰਦਾ ਸਾਢੇ ਤਿੰਨ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੀ ਸ਼ਰਟ ਆ, ਲਗਜ਼ਰੀ ਚੈੱਕ ਵਾਲੀ ਸ਼ਰਟ ਆ, ਚਾਹੇ ਬੈਂਕ ਸ਼ੈਂਕ 'ਚ ਮੇਰਾ ਭਰਾ ਕੋਈ ਲੱਗਿਆ, ਕੋਈ ਆਫਿਸ 'ਚ ਲੱਗਿਆ, ਮੇਰੇ ਵਰਗਾ ਕੋਈ ਸ਼ੌਕੀਨ ਭਰਾ ਕਹਿੰਦਾ ਪੈਂਟ ਸ਼ਰਟ ਵਧੀਆ ਬਣਾਉਣੀ ਆ, ਤੇ ਕਲਾਬੀ ਟਾਲੀਆ ਵੀ ਸੱਤ ਅੱਠ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ।
ਦੇਖੋ। ਬਾਕੀ ਜੇ ਗੱਲ ਕਰੀਏ ਪੱਗਾਂ ਦੀ, ਪੱਗਾਂ ਦਾ ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ ਹੈ ਡਿਵਾਈਨ ਦਸਤਾਰ, ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੂਬੀਆ ਲੈ ਜਾਓ, ਫੁੱਲਵੈਲ ਲੈ ਜਾਓ, ਆਹ ਦੇਖੋ ਲੱਗੀਆਂ ਪਈਆਂ।
ਕੁੜਤੇ ਪਜਾਮੇ ਜੇ ਮੈਂ ਕਹਿੰਦਾ ਰੜਕਾ ਕੱਢ ਦਾਂਗੇ। ਆਹ ਰੰਗ ਆ ਜਿਹੜੇ ਕੈਮਰੇ 'ਚ ਦਿਖਦੇ ਆ, ਇਹ ਆਮ ਦੁਕਾਨਾਂ ਤੇ ਨਹੀਂ ਦਿਖਦੇ, ਸਿਰਫ Vakhra Style. Vakhra Style Punjab ਦੇ ਵਿੱਚ ਇੱਕ ਵੱਖਰੀ ਚੀਜ਼ ਲੈ ਕੇ ਆ ਰਿਹਾ। ਕਹਿੰਦਾ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਵੱਖਰਾ ਹੀ ਦਊਗਾ, ਕਿਉਂਕਿ ਵੱਖਰਾ ਜੰਮ ਗਿਆ ਹੁਣ।
ਕੋ ਕਲਰ ਕੁੜਤੇ ਪਜਾਮੇ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਦੋ ਦੋ ਹਜ਼ਾਰ ਰੁਪਏ ਲੈਂਦੇ ਹੋ, ਸਾਡੇ ਕੋਲ ਆ ਜਾਓ ਸੱਤ ਸੱਤ ਸੌ ਰੁਪਏ ਦੇ ਵਿੱਚ।
ਵਾਈਟ ਦੇ ਵਿੱਚ ਨਿਗਾਹ ਕਰਾ ਦੇਣਾ ਜੀ, ਪੇਪਰ ਕਾਟਨ, ਲੇਲਣ, ਗੀਜ਼ਾ, ਮੈਟੀ, ਟੌਪ ਕਲਾਸ ਦੇ ਕੱਪੜੇ, ਟੌਪ ਦੇ ਬ੍ਰਾਂਡ, ਚਾਹੇ ਸੀਆਰਐਮ ਲੈ ਲਓ, ਚਾਹੇ ਰੇਮੰਡ ਲੈ ਲਓ, ਚਾਹੇ ਕਲੱਬ ਇਟਾਲੀਆ ਲੈ ਲਓ, ਟੌਪ ਦੇ ਇਟਾਲੀਅਨ ਬ੍ਰਾਂਡ ਆ ਭਾਜੀ।
ਸੋ ਦੇਖੋ, ਚਾਹੇ ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ, ਮੈਂ ਕਿਹਾ white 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 ਕਿੱਡੇ ਥਾਨ ਪਏ ਆ, ਜਿਹੜਾ ਮਰਜ਼ੀ ਲੈ ਜਾਓ। ਵਾਈਟ ਰੰਗ ਦੇ ਵਿੱਚ ਹੀ ਪੂਰੀ ਕਢਾਈ ਕੱਢਾਂਗੇ। ਜਿਹੜੇ ਸਾਡੇ ਸ਼ੌਕੀਨ ਭਰਾ ਕਹਿੰਦੇ ਸਾਨੂੰ ਕਟਰਾਈ ਦਾ ਕੱਪੜਾ ਚਾਹੀਦਾ, ਕੋਈ ਸਾਡੇ ਭਰਾ ਕਹਿੰਦੇ ਸਾਨੂੰ ਜੀਨ ਦਾ ਕੱਪੜਾ ਚਾਹੀਦਾ, ਬਾਈ ਜੀ ਚੈਲੰਜ ਕਰਦੇ ਆ, ਜਿੰਨਾ ਸਟਾਕ ਤੁਹਾਨੂੰ ਕੋਟ ਪੈਂਟ 'ਚ ਕੁੜਤੇ ਭਾਵੇਂ ਲੋਕੀ ਇੰਨੀ ਇੰਨੀਆਂ ਕੁ ਥਾਂ ਜਗ੍ਹਾ 'ਚ ਵੇਚੀ ਜਾਂਦੇ ਆ, ਪਰ ਉਹਨਾਂ ਕੋਲ ਬ੍ਰਾਂਡ ਨਹੀਂ, ਕੁਆਲਿਟੀਆਂ ਨਹੀਂ, ਰੌਲਾ ਵਾਧੂ ਪਾਈ ਜਾਂਦੇ ਆ। ਸਾਡੇ ਕੋਲ ਆ ਜਾਓ, ਉੱਧਰ ਨੂੰ ਕੈਮਰਾ ਮਾਰ ਦਿਓ ਐਂਡ ਤੱਕ। ਮੈਂ ਕਹਿੰਦਾ ਰੇਲ ਗੱਡੀ ਇੱਕ ਪੂਰੀ ਭਰ ਕੇ ਖੜੀ ਕਰਤੀ ਆ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜਰ, ਬਾਸਕਾਂ ਦੀ।